ਇੱਕ ਪਾਸੇ ਜਿੱਥੇ ਭਾਰਤ ਪਾਕਿਸਤਾਨ ਦੇ ਡੀਜੀਐਮਓਸ ਵਿਚਕਾਰ ਕੁਝ ਹੀ ਸਮੇਂ ਦੇ ਵਿੱਚ ਇੱਕ ਖਾਸ ਮੀਟਿੰਗ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਤੀਸਰਾ ਮੁਲਕ ਸ਼ਾਮਿਲ ਨਹੀਂ ਹੋਣ ਦੀ ਗੱਲ ਸਾਹਮਣੇ ਆਈ ਹੈ, ਪਰ ਅਜਿਹੇ ਦੇ ਵਿੱਚ ਇੱਕ ਸੋਸ਼ਲ ਮੀਡੀਆ ਤੇ ਵੱਡੀ ਖਬਰ ਸਾਹਮਣੇ ਆਉਂਦੀ ਪਈ ਹੈ, ਜਿਸ ਦੇ ਵਿੱਚ ਪਾਕਿਸਤਾਨ ਨੇ ਮੰਨਿਆ ਕਿ ਪੁਲਵਾਮਾ ਹਮਲਾ ਉਸ ਦੇ ਵੱਲੋਂ ਕਰਵਾਇਆ ਗਿਆ ਸੀ। ਜ਼ਿਕਰ ਖਾਸ ਹੈ ਕਿ ਪੁਲਵਾਮਾ ਹਮਲੇ 'ਚ ਪਾਕਿਸਤਾਨ ਦੀ ਸ਼ਮੂਲੀਅਤ ਬਾਰੇ ਹੁਣ ਤੱਕ ਇਨਕਾਰ ਕਰਦੇ ਆਏ ਪਾਕਿਸਤਾਨ ਦੀ ਹਵਾਈ ਫੌਜ ਦੇ ਲੋਕ ਸੰਪਰਕ ਵਿਭਾਗ ਦੇ DG Air Vice Marshal Aurangzeb Ahmad ਦੀ ਇੱਕ ਵੀਡੀਓ ਕਾਫੀ ਚਰਚਾ ਬਣੀ ਹੋਈ ਹੈ। ਇਸ ਵੀਡੀਓ ਦੇ ਵਿੱਚ ਅਹਿਮਦ ਨੇ 2019 ਦੇ ਪੁਲਵਾਮਾ ਹਮਲੇ ਨੂੰ ਪਾਕਿਸਤਾਨ ਦਾ ਜੰਗੀ ਹੁਨਰ ਦੱਸਿਆ, ਯਾਨੀ ਪਾਕਿਸਤਾਨ ਨੇ ਮੰਨਿਆ ਹੈ ਕਿ ਪੁਲਵਾਮਾ ਹਮਲਾ ਉਸਨੇ ਹੀ ਕਰਵਾਇਆ। ਇਸ ਹਮਲੇ ਦੇ ਵਿੱਚ ਸੀਆਰਪੀਐਫ ਦੇ 44 ਜਵਾਨ ਸ਼ਹੀਦ ਹੋ ਗਏ ਸੀ। ਇਹ ਵੀਡੀਓ ਕੌਮਾਂਤਰੀ ਪੱਧਰ ਤੇ ਪਾਕਿਸਤਾਨ ਦੀ ਪੋਲ ਖੋਲ੍ਹਣ ਲਈ ਕਾਫੀ ਹੈ। ਪਾਕਿਸਤਾਨ ਮੀਡੀਆ 'ਚ ਆਈ ਔਰੰਗਜ਼ੇਬ ਅਹਿਮਦ ਦੀ ਇਹ ਵੀਡੀਓ ਸ਼ੁੱਕਰਵਾਰ ਦੀ ਦੱਸੀ ਜਾ ਰਹੀ ਹੈ। ਅਸਲ ਦੇ ਵਿੱਚ ਪਾਕਿਸਤਾਨ ਫੌਜ ਵੱਲੋਂ ਸ਼ੁੱਕਰਵਾਰ ਨੂੰ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਏਅਰ ਵਾਈਸ ਮਾਰਸ਼ਲ ਔਰੰਗਜ਼ੇਬ ਅਹਿਮਦ ਵੀ ਬੋਲਦੇ ਪਏ ਨੇ। ਪ੍ਰੈਸ ਕਾਨਫਰੰਸ ਦੇ ਵਿੱਚ ਔਰੰਗਜ਼ੇਬ ਨੇ ਕਿਹਾ ਸੀ ਕਿ ਜੇਕਰ ਪਾਕਿਸਤਾਨ ਦੀ ਜ਼ਮੀਨ, ਅਸਮਾਨ ਜਾਂ ਪਾਣੀ ਤੇ ਖਤਰਾ ਹੋਵੇਗਾ ਤਾਂ ਕੋਈ ਸਮਝੌਤਾ ਨਹੀਂ ਹੋਵੇਗਾ। ਅਸੀਂ ਆਪਣਾ ਜੰਗੀ ਹੁਨਰ ਦੀ ਸਮਝਦਾਰੀ ਪੁਲਵਾਮਾ 'ਚ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀ ਤੇ ਹੁਣ ਅਸੀਂ ਅਸਮਾਨ 'ਚ ਵੀ ਆਪਣੀ ਸਮਰੱਥਾ ਦਿਖਾਉਂਦੇ ਹਾਂ। ਪੁਲਵਾਮਾ ਹਮਲੇ ਪਿੱਛੇ ਏਅਰ ਵਾਈਸ ਮਾਰਸ਼ਲ ਦਾ ਕਬੂਲਨਾਮਾ ਪਾਕਿਸਤਾਨੀ ਫੌਜ ਦੇ ਅੱਤਵਾਦੀਆਂ ਨਾਲ ਗੱਠਜੋੜ ਦਾ ਸਬੂਤ ਹੈ। ਪਾਕਿਸਤਾਨ ਦੇ ਅੰਦਰ ਅੱਤਵਾਦੀ ਕੈਂਪਾਂ ਤੇ ਭਾਰਤੀ ਹਮਲਿਆਂ 'ਚ ਮਾਰੇ ਗਏ ਅੱਤਵਾਦੀਆਂ ਦੇ ਅੰਤਿਮ ਸੰਸਕਾਰ 'ਚ ਪਾਕਿਸਤਾਨੀ ਫੌਜ ਦੇ ਸਿਖਰਲੇ ਅਧਿਕਾਰੀਆਂ ਦੀ ਹਾਜ਼ਰੀ ਦੀਆਂ ਤਸਵੀਰਾਂ ਵੀ ਵਾਇਰਲ ਜੋ ਆਰਮੀ ਦੇ ਵੱਲੋਂ ਕੀਤੀਆਂ ਗਈਆਂ ਸਨ। ਜ਼ਿਕਰੇ ਖਾਸ ਹੈ ਕਿ ਜਿਸ ਤਰ੍ਹਾਂ ਪਰਮਾਣੂ ਕਮਾਂਡ ਸੈਂਟਰ ਨੇੜੇ ਡਿੱਗ ਰਹੀ ਬ੍ਰਹਮੋਸ, ਤਾਂ ਪਾਕਿਸਤਾਨ ਨੇ ਅਮਰੀਕਾ ਅੱਗੇ ਹੀ ਇਹ ਅਰਜ਼ੋਈ ਕੀਤੀ, ਜਿਸ ਤੋਂ ਬਾਅਦ ਇਹ ਚੀਜ਼ਾਂ ਸੰਭਵ ਹੋ ਗਈਆਂ ਨੇ। ਜ਼ਿਕਰੇ ਖਾਸ ਹੈ ਕਿ ਭਾਰਤੀ ਹਮਲੇ ਦੀ ਜ਼ਦ 'ਚ ਆਪਣੀ ਪਰਮਾਣੂ ਜ਼ਖੀਰੇ ਦੇ ਆਉਣ ਤੋਂ ਘਬਰਾਏ ਪਾਕਿਸਤਾਨ ਨੇ ਹੀ ਦੱਸਿਆ ਜਾ ਰਿਹਾ ਹੈ ਕਿ ਅਮਰੀਕਾ ਨੂੰ ਅਪੀਲ ਕੀਤੀ ਕਿ ਉਹ ਭਾਰਤ ਨੂੰ ਕਿਸੇ ਵੀ ਹਾਲਤ ਦੇ ਵਿੱਚ ਜੰਗਬੰਦੀ ਲਈ ਤਿਆਰ ਕਰੇ। ਪਾਕਿਸਤਾਨੀ ਫੌਜ ਦੇ ਹੈੱਡਕੁਆਰਟਰ ਨਾਲ ਲੱਗਦੇ ਨੂਰ ਖਾਨ ਏਅਰਬੇਸ ਨੇੜੇ ਹੀ ਪਾਕਿਸਤਾਨ ਦਾ ਪਰਮਾਣੂ ਕਮਾਂਡ ਸੈਂਟਰ ਜਿਹੜਾ ਆ, ਉਸ ਤੋਂ ਬਾਅਦ ਹੀ ਇਹ ਚੀਜ਼ਾਂ ਸਾਹਮਣੇ ਆਈਆਂ। ਪਾਕਿਸਤਾਨੀ ਫੌਜ ਦੇ ਹੈੱਡਕੁਆਰਟਰ ਨਾਲ ਲੱਗਦੇ ਨੂਰ ਖਾਨ ਏਅਰਬੇਸ ਨੇੜੇ ਹੀ ਪਾਕਿਸਤਾਨ ਦਾ ਪਰਮਾਣੂ ਕਮਾਂਡ ਸੈਂਟਰ ਹੈ, ਜਿਸ ਤੋਂ ਬਾਅਦ ਇਹ ਚੀਜ਼ਾਂ ਸੰਭਵ ਹੋ ਸਕੀਆਂ।